ਮੈਂ ਨਾ ਗਾਣਾ ਲਿਖਣਾ ਯਾਰ, ਗਾਣਾ ਲਿਖਣਾ ਮੈਂ ਮਠਿਆਈ ਤੇ, ਮੈਨੂੰ ਲੈਣ ਨਹੀਂ ਆ ਰਹੀ ਯਾਰ, ਬਿੱਲ ਬੋਰਡ ਵਾਲਿਆਂ ਨੂੰ ਦੇਣਾ ਯਾਰ।
ਹੈਂ? ਹਾਂ।
ਤਿੰਨ ਫੋਨ ਆ ਗਏ ਬਿੱਲ ਬੋਰਡ ਵਾਲਿਆਂ ਦੇ ਕੱਲ ਦੇ।
ਅੱਛਾ, ਫਿਰ ਬਰਫੀ ਤੇ ਲਿਖਦੇ ਤਾਂ।
ਉਹ ਬਰਫੀ ਦੇ ਤਾਂ ਲਿਖਿਆ ਹੋਇਆ ਯਾਰ ਛੱਤੀ ਆਇਰਨ ਖੇੜੇ ਨੇ, ਛੱਤੀ ਆਇਰਨ ਖੇੜਾ, ਛੱਤੀ ਲੋਹਾ ਖੇੜਾ, ਸੱਤੀ ਲੋਹਾ ਖੇੜਾ, ਉਹਨੇ ਲਿਖ ਰੱਖਿਆ ਯਾਰ ਬਰਫੀ ਤੇ ਤਾਂ।
ਇਹ ਕੌਣ ਹੈ? ਹੈਂ? ਅੱਛਾ ਅੱਛਾ, ਫਿਰ ਤੂੰ ਐਂ ਕਰ ਓਏ, ਫਿਰ ਤੂੰ ਉਹ ਤੇ ਲਿਖ ਦੇ ਜਲੇਬੀ ਤੇ।
ਹਾਂ ਕਿਤੇ ਉਹ ਯਾਰ ਨਾਰਮਲ ਆ ਯਾਰ ਜਲੇਬੀ, ਨਾਲੇ ਭੋਗਾਂ ਭਾਗਾਂ ਤੇ ਆਉਂਦੀ ਆ ਯਾਰ ਇਹ ਤਾਂ, ਐਡਾ ਇਹ ਇਹ ਤਾਂ ਸਕੋਪ ਨਹੀਂ ਹੈਗਾ ਜਲੇਬੀ ਦਾ। ਨਾਲੇ ਇਹ ਤਾਂ ਯਾਰ ਬਾਲੀਵੁੱਡ ਚ ਲਿਖਤਾ ਜਲੇਬੀ ਬਾਈ। ਕੁਝ ਹੋਰ ਮਠਿਆਈ ਦੱਸ ਯਾਰ ਜਿਹੜੀ ਭਰ ਕੇ ਜੇ ਆਵੇ ਅੰਦਰੋਂ ਜੇ।
ਹਾਂ। ਅੱਛਾ ਓਏ, ਫਰਕ ਜੇ ਐਂ ਕਰ ਓਏ, ਤੂੰ ਉਹ ਤੇ ਲਿਖ ਦੇ, ਨਾਲੇ ਮਹਿੰਗੀ ਵੀ ਬਹੁਤ ਆ ਓਏ।
ਹਾਂ ਕਿਹੜੀ ਓਏ?
ਚਮ ਚਮ।
ਉਹ ਤੇਰਾ ਬੇਬੀ ਨੇ ਲਿਖਤਾ ਯਾਰ,
ਇਹ ਕੌਣ ਹੈ ਹੁਣ?
ਕਾਕਾ ਜੀ ਬੇਬੀ ਉਹਨੇ ਲਿਖਤਾ ਇਹਦੇ ਤਾਂ। ਕੋਈ ਹੋਰ ਕੋਈ ਡੂੰਘਾ ਜਾਂ ਕੋਈ ਹੋਵੇ ਯਾਰ, ਕੋਈ ਜਿਹਨੂੰ ਦੇਖ ਕੇ ਵੀ ਮੂੰਹ ਚੋਂ ਪਾਣੀ ਆ ਜੇ।
ਅੱਛਾ, ਫਿਰ ਤੂੰ ਐਂ ਕਰ।
ਹੂੰ
ਹਮ, ਹਾਂ ਓਏ ਓਏ, ਨਾ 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 ਗੱਗੀ, ਇਹ ਤੇ ਨਹੀਂ।
ਓਏ ਗਜਰੇਲਾ, ਗਜਰੇਲਾ। ਹਾਂ ਹਾਂ ਹਾਂ, ਕਿਉਂ
ਕਿਉਂ, ਇੱਕ ਤਾਂ ਗਰਮੀ ਉੱਪਰੋਂ ਇੰਨੀ ਆ, ਜੇ ਕਿਸੇ ਨੇ ਖਾ ਲਿਆ ਪੂਪਣੀਆਂ ਲਾ ਦੂ।
ਪੂਪਣੀ ਲਵਾਉਣੀਆਂ ਨੇ ਯਾਰ ਨਾ, ਗੱਗੀ ਉਸਤਾਦ ਦਾ ਗਾਣਾ ਸੁਣ ਕੇ ਪੂਪਣੀ ਲੱਗਣਗੀਆਂ। ਖੜ ਜਾ ਇੱਕ ਮਿੰਟ ਓਏ। ਕਹਿੰਦਾ ਸਾਰੀਆਂ ਰੱਬ ਦੀਆਂ ਨੇ ਨੀ ਖੇਲਾਂ, ਮੁੰਡਾ ਖਾਂਦਾ ਗਜਰੇਲਾ। ਕਿਉਂ ਸਾਰੀਆਂ ਰੱਬ ਦੀਆਂ ਖੇਲਾਂ, ਮੁੰਡਾ ਖਾਂਦਾ ਗਜਰੇਲਾ।
ਕਿਵੇਂ?
ਕੇਲਾ ਕੇਲਾ ਲੈ ਲੈ ਕੇਲਾ, ਹੈ ਉਹ ਲੈ ਲੈ ਕੇਲਾ, ਚਾਓ ਵੇਲਾ ਹੋ ਵੇਲਾ ਚਾਓ ਵੇਲਾ, ਮੁੰਡਾ ਲੁੱਟ ਲੈਂਦਾ ਮੇਲਾ। ਚਾਓ ਵੇਲਾ ਮਾਰਸੀ ਆ ਜਾ ਮਾਰਸੀ, ਮਾਰਸੀ ਨਹੀਂ ਆ ਜਾ ਬੇਬੇ ਮਾਰਸੀ, ਚਾਓ ਵੇਲਾ ਨੀ ਵੇਲਾ ਚਾਓ ਵੇਲਾ।
ਕੀ ਹੈ?
ਕਿਉਂ ਆ ਕਰਨਾ ਪਾ ਬਸ।
ਉਹ ਬਸ ਰਹਿਣ ਦੇ, ਇਹਨੂੰ ਗਾਊ ਕੌਣ? ਐਵੇਂ ਕਿਸੇ ਦੇ ਗਲ ਚੜ ਜੂਗਾ ਇਹ।
ਅਰਜੈਂਟ ਲੋਕ ਆਊ ਬਾਬੇ, ਇਹੀ ਜੀ ਗਾਉਂਦਾ ਹੁੰਦਾਗਾ ਉਹ ਗੱਲ ਚੜਨ ਵਾਲੇ।
ਉਹ ਚੱਲ ਛੱਡ, ਮੇਰੀ ਗੱਲ ਸੁਣ ਗੱਗੀਆ, ਤੇਥੋਂ ਨਾ ਗੀਤਕਾਰੀ ਅੱਜ ਹੋਵੇ ਨਾ ਹੋਵੇ ਕੱਲ, ਠੀਕ ਹੈ?
ਹਾਂ
ਮੈਥੋਂ ਲਿਖਿਆ ਕੇ ਲੈ ਲੈ, ਤੂੰ ਪਾਸ ਨਹੀਂ ਹੁੰਦਾ ਗੀਤਕਾਰੀ, ਤੂੰ ਹੋਰ ਕੰਮ ਦੇਖ ਲੈ ਕੋਈ।
ਚਲੋ ਪੀ ਅਨਫੋਲੋ ਕਰ ਮੈਨੂੰ, ਤੇਥੋਂ ਮੰਗਿਆ ਕਿਸੇ ਨੇ ਰਿਵਿਊ ਸਾਲਾ? ਪੀ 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 ਗਾਲਾਂ ਕੱਢੀਆਂ ਨੇ, ਧੀਆਂ ਭੈਣਾਂ ਵੀ ਦੇਖਦੇ ਨੇ, ਕਈ ਵਾਰ ਬੀਪ ਨਹੀਂ ਲੱਗਦੀ ਤਾਂ ਕੱਢੀਆਂ ਨੇ।
ਆ ਕੀ ਹੈ? ਫਿਰ ਸਿੱਧੀ ਕੱਢ ਲੈ।
ਸੜਿਆ ਹੋਇਆ ਮੱਚਦਾ ਤੂੰ ਮੇਰੇ ਤੋਂ ਗੀਤਕਾਰੀ ਤੋਂ ਤੂੰ।
ਅੱਛਾ
ਹਾਂ ਚੱਲ ਪੀ।
ਉਹ ਯਾਰ ਚੱਲ, ਬਾਕੀ ਗੱਲਾਂ ਦੀਆਂ ਛੱਡੋ, ਹੋਰ ਕਰ ਲੈ ਵੀ ਇੱਕ ਅੱਧੀ ਵਾਰੀ ਜੇ।
ਹਾਂ।